ਪਈ ਆ, ਕੱਦ ਕਾਠ ਕਨੀਓ ਨਹੀਂ ਤੁਹਾਨੂੰ ਐਨ ਫਿਕਰ ਕਰ, ਬਹੁਤ ਜ਼ਿਆਦਾ ਚੰਗੇ ਪਤਲੇ ਪਿੰਡੇ ਵਾਲੀ ਦੁੱਧ ਵਾਲੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਨੂਰ ਕੋਲੇ ਪਹੁੰਚੇ ਹੋਏ ਆ ਮਿੱਤਰੋ, ਪਿੰਡ ਬਾਹੋ ਸੀਵੀਆਂ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਬਾਈ ਗੁਰਨੂਰ ਕੋਲੋਂ ਦੋ ਮੱਝਾਂ ਦਿਖਾਉਣੀਆਂ, ਦੋਨੇ ਦੀਆਂ ਦੋਨੇ ਜਿਹੜੀਆਂ ਹੈਗੀਆਂ ਨਾ ਸੋਹਣੀਆਂ ਸੁਨੱਖੀਆਂ ਮੱਝਾਂ ਆਈਆਂ। ਨਵੀਂ ਜੀ ਉਮਰ ਦਾ ਮੁੰਡਾ ਮਿੱਤਰੋ। ਤੇ ਆਪਾਂ ਜੇ ਗੱਲ ਕਰ ਲਈਏ, ਕੰਮ ਬਾਈ ਨੇ ਸ਼ੁਰੂ ਕੀਤਾ ਵਪਾਰ ਦਾ, ਤੇ ਹੁਣ ਅੱਜ ਆ ਜਿਹੜੀਆਂ ਹੈਗੀਆਂ ਦੋ ਝੋਟੀਆਂ ਦਿਖਾਵਾਂਗੇ ਆਪਾਂ ਤੁਹਾਨੂੰ, ਹਨਾ। ਤੇ ਜੇ ਤੁਹਾਨੂੰ ਰੇਟ ਚੰਗੇ ਲੱਗੇ ਬਾਈ ਦੀਆਂ ਮੱਝਾਂ ਦੇ ਤਾਂ ਦੱਸਿਓ ਜਰੂਰ। ਬਾਕੀ ਆਪਦੀ ਭਾਈ ਜਿਹੜੀ ਮੱਝ ਸੂਈ ਸਵਾਈ ਆ ਗਈ, ਉਹਦੀ ਦੋ ਟਾਈਮ ਦੀ ਚਵਾਈ ਕਰ ਲਿਓ। ਤੇ ਗੱਬਣ ਜਿਹੜੀ ਹੈਗੀ ਨਾ ਮਿੱਤਰੋ, ਜਿਹੜੀ ਆਹਾ ਇਹ ਆ ਜਿਹੜੀ ਗੱਬਣ ਝੋਟੀ ਆ ਗਈ ਨਾ ਯਾਰ, ਮੈਂ ਕਹਿਣਾ ਬਾਹਲੇ ਚੰਗੇ ਥਣ ਲੇਵੇ ਵਾਲੀ ਝੋਟੀ ਆ। ਜਦੋਂ ਤੁਰੂਗੀ, ਤੁਰਦੀ ਤੁਹਾਨੂੰ ਲੇਵਾ ਦਿਖਾਊਗੀ, ਫਿਰ ਤੁਸੀਂ ਐਂ ਆਖੋਗੇ ਵੀ ਹਾਂ ਯਾਰ ਜਿਹੜੀ ਹੈਗੀ ਆ ਨਾ ਇਹ ਝੋਟੀ ਚੰਗੀ ਆ ਤੇ ਦੁੱਧ ਵੀ ਚੰਗਾ ਪਾਉਣ ਵਾਲੀ ਆ। ਆਜੋ ਕਰਾਂਗੇ ਬਾਈ ਨਾਲ ਗੱਲਬਾਤ, ਲੱਗੇ ਇਹਨਾਂ ਦੋਨਾਂ ਝੋਟੀਆਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੀ ਕਰਾਂ।
ਨਾਮ ਮੇਰਾ ਗੁਰਨੂਰ ਹੈ ਜੀ।
ਪਿੰਡ?
ਬਾਹੋ ਸਿਵੀਆਂ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਬਠਿੰਡਾ। ਬਠਿੰਡੇ ਤੋਂ ਕਿੰਨੇ ਵਾਟਰ ਰਹਿ ਗਿਆ ਆਪਣਾ ਪਿੰਡ?
ਬਾਰਾਂ ਕਿਲੋਮੀਟਰ ਰਹਿ ਗਿਆ ਜੀ।
ਬਾਰਾਂ ਕਿਲੋਮੀਟਰ।
ਹਾਂਜੀ।
ਅੱਛਾ ਗੁਰਨੂਰ, ਜਿਵੇਂ ਗੱਲ ਕਰ ਲਈਏ ਵੀ ਚਲੋ ਪਹਿਲਾਂ ਤੇਰੇ ਡੈਡੀ ਵਪਾਰ ਕਰਦੇ ਸੀ ਹਨਾ?
ਹਾਂਜੀ ਹਾਂਜੀ।
ਤੇ ਹੁਣ ਮਗਰ ਜਿਵੇਂ ਹੈਗਾ ਤੂੰ ਲੱਗਿਆ।
ਹਾਂਜੀ।
ਠੀਕ ਆ। ਤੇ ਊਂ ਵੈਸੇ ਤੈਨੂੰ ਕਿੰਨਾ ਕੁ ਚਿਰ ਹੋ ਗਿਆ ਹੁਣ?
ਮੈਨੂੰ ਤਾਂ ਸਾਲ ਕੀ ਹੋਇਆ ਜੀ ਹਜੇ।
ਸਾਲ ਕੀ ਹੋਇਆ ਹਨਾ?
ਹਾਂਜੀ।
ਠੀਕ ਆ। ਅੱਛਾ ਗੁਰਨੂਰ, ਜਿਵੇਂ ਤੇਰੇ ਕੋਲੇ ਅੱਜ ਦੋ ਝੋਟੀਆਂ ਆ ਗਈਆਂ, ਝੋਟੀਆਂ ਮੈਨੂੰ ਤੇਰੀਆਂ ਦੋਨੇ ਭਾਈ ਠੀਕ ਲੱਗੀਆਂ ਹੈਂ।
ਹਾਂਜੀ। ਠੀਕ ਹੈ ਜੀ।
ਜਿਹੜੀ ਤੇਰੀ ਪਿੱਛੇ ਖੜੀ ਹੈ ਝੋਟੀ, ਇਹਦਾ ਸੂਆ ਦੱਸ।
ਇਹਦਾ ਸੂਆ ਦੂਜਾ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਸਹੀ ਅੱਜ ਜੀ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਦਸ ਕਿਲੋ ਜੀ, ਭਾਵੇਂ ਅਗਲਾ ਚਾਰ ਡੰਗ ਚੋਲੇ ਆਪਣੇ ਘਰੇ ਜੀ।
ਠੀਕ ਹੈ, ਦਸ ਕਿਲੋ।
ਹਾਂਜੀ।
ਤੇ ਕਿੰਨਾ ਦੁੱਧ ਪਾ ਦੂਗੀ?
ਹਾਂਜੀ। ਦੁੱਧ ਇਹਨੇ ਤੇਰਾਂ ਚੌਦਾਂ ਕਿਲੋ ਪਾ ਦੂਗੀ ਜੀ।
ਤੇਰਾਂ ਚੌਦਾਂ ਕਿਲੋ।
ਹਾਂਜੀ।
ਖੁੱਲਾ ਪਾਉਣਾ ਚਾਹੀਦਾ ਕਿ ਨਹੀਂ?
ਖੁੱਲਾ ਪਾਉਣਾ ਚਾਹੀਦਾ ਜੀ।
ਹਜੇ ਤਾਂ ਮਤਲਬ ਮੈਂ ਕਹਿੰਦਾ ਜਦੋਂ ਪਸ਼ੂ ਮਹੀਨੇ ਤੇ ਆ ਜੇ ਉਦੋਂ ਦੁੱਧ ਤੇ ਆਉਂਦਾ।
ਉਦੋਂ ਦੁੱਧ ਤੇ ਆਉਂਦਾ। ਹਾਂਜੀ।
ਖੁੱਲੀ ਫਿਰ ਕਰਾਂ। ਇਹਦਾ ਬੱਚਾ ਕਿਹੜਾ ਹੈਗਾ?
ਇਹਦਾ ਬੱਚਾ ਉਹ ਆ ਜੀ ਕੱਟਾ।
ਕੱਟਾ ਆ ਗਿਆ।
ਹਾਂਜੀ।
ਲੋ ਵੀ ਗੁਰਨੂਰ ਦੀ ਆਹ ਝੋਟੀ ਪਹਿਲੇ ਨੰਬਰ ਵਾਲੀ ਆਪਾਂ ਤੁਹਾਨੂੰ ਦਿਖਾਉਣ ਲੱਗਾ। ਕੱਦ ਕਾਠ ਕੰਨੀ ਨਹੀਂ, ਮਤਲਬ ਤੁਸੀਂ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਕੱਦ ਕਾਠ ਵੀ ਜਿਹੜਾ ਹੈਗਾ ਪੂਰਾ, ਸਿੰਗ ਦੀ ਵੀ ਸੋਹਣੀ ਸੁਨੱਖੀ ਹੈ ਤੇ ਸਮੀ ਪਲੀ ਵੀ ਨਾ। ਮੈਂ ਤੁਹਾਨੂੰ ਦੱਸਾਂ ਗੱਲ, ਜਿਵੇਂ ਪੰਜ ਕਿਲੋ ਦਾ ਬੱਟਾ ਹੁੰਦਾ ਨਾ, ਤੇ ਬੱਟੇ ਵਰਗੀ ਝੋਟੀ ਪਈ ਆ। ਕੱਦ ਕਾਠ ਕੰਨੀਓ ਨਹੀਂ ਤੁਹਾਨੂੰ ਐਨ ਫਿਕਰ ਕਰਨ ਦੀ ਲੋੜ, ਕਿਸੇ ਪਾਸਿਓਂ ਲਿੱਸੀ ਲਾਮੀ ਨਹੀਂ ਹੈਗੀ। ਤੇ ਜਿਹੜਾ ਹੁਣ ਲੇਵਾ ਚੈੱਕ ਕਰ ਲਓ ਤੁਸੀਂ, ਪੂਰਾ ਸਖਤ ਲੇਵੇ ਵਾਲੀ ਝੋਟੀ ਆ। ਥਣ ਜ਼ਰੂਰ ਥੋੜਾ ਜਿਹਾ ਲੰਮਾ ਪਾਉਂਦੀ ਆ, ਥੋੜੇ ਥੋੜੇ ਨੇੜੇ ਆ, ਪਰ ਉਹੋ ਜਿਹੇ ਹਿਸਾਬ ਨਾਲ ਰੇਟ ਜਿਹੜਾ ਰਹੂ ਨਾ, ਵਾਜਬ ਰੇਟ ਦੇ ਵਿੱਚ ਹੀ ਇਹ ਝੋਟੀ ਦੇਣੀ ਆ। ਇੱਕ ਮਿੰਟ ਖੜਾ ਲਾ ਗੁਰਨੂਰ ਕਨਾ। ਲੈ ਵੀ ਇੱਕ ਗੱਲ ਹੋਰ ਆ, ਅੱਜ ਜਿਹੜਾ ਵੀਡੀਓ ਬਣਾਉਣ ਦਾ ਤੜਕੇ ਇਹ ਚੋਈ ਨਹੀਂ ਹੋਈ, ਕਿਉਂਕਿ ਵੀਡੀਓ ਬਾਈ ਕਹਿੰਦਾ ਆਪਾਂ ਬਣਾਉਣੀ ਸੀ, ਨੌ ਕੁ ਵਜੇ ਦਾ ਟਾਈਮ ਸੀ, ਬਾਕੀ ਵੱਜ ਗਿਆਰਾਂ ਬਾਰਾਂ ਗਏ ਸਾਨੂੰ। ਤੇ ਐਂ ਕਿ ਸਮਝ ਸਕਦੇ ਵੀ ਡੇਢ ਕੁ ਦਿਨ ਦਾ ਜਿਹੜਾ ਹੈਗਾ ਹਨਾ, ਉਹ ਤੁਸੀਂ ਆਪਦੇ ਹਿਸਾਬ 'ਚ ਕਰ ਲਿਓ। ਆਪਾਂ ਪਹਿਲਾਂ ਹੀ ਦੱਸ ਦਈਏ, ਗੁਰਨੂਰ ਕਹਿੰਦਾ ਬਾਈ ਦੱਸਿਆ ਲੋਟ ਰਹਿੰਦਾ। ਆ ਦੇਖੋ ਲੇਵਾ ਦੇਖੋ ਹੁਣ ਤੁਸੀਂ, ਆ ਲਓ ਲੇਵਾ ਜਿਹੜਾ ਹੈਗਾ ਚੰਗਾ ਤਿਆਰ ਕੀਤਾ ਹੋਇਆ ਹੈਗਾ। ਲੈ ਚੱਲ ਗੁਰਨੂਰ ਹੈ ਇੱਥੇ ਲੈ ਚੱਲ।
ਅੱਛਾ ਗੁਰਨੂਰ, ਜੇ ਹੁਣ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤੇ ਰੇਟ ਕਿੰਨਾ ਕਰ ਲਿਆ?
ਰੇਟ ਆਪਾਂ ਨੂੰ ਪੈਂਤੀ ਚਾਲੀ ਜਿੰਨਾ ਮਰਜ਼ੀ ਕਰਾ ਲਓ ਵੀਰੇ, ਪਰ ਆਪਾਂ ਇੱਕ ਵੀਹ ਦੀ ਝੋਟੀ ਦੇਣੀ ਹੈ ਜੈਸ ਨੋ ਜੀ।
ਹਾਂ, ਜੈਸ ਨੋ।
ਹਾਂਜੀ
ਇੱਕ ਵੀਹ ਦੀ, Very good.
ਹਾਂਜੀ।
ਤੇ ਮੈਨੂੰ ਐਂ ਦੱਸ ਵੀ ਦੁੱਧ ਜਿਹੜਾ ਹੈਗਾ ਦਸ ਕਿਲੋ ਜਮਾ ਟਾਟਾ ਵਾਟਾ
ਦੁੱਧ ਤਾਂ ਗਿਆਰਾਂ ਹੀ ਹੋਊ ਬਈ, ਆਪਾਂ ਦਸ ਕਹਿ ਕੇ ਦੇਣੀ ਆ।
ਦਸ ਕਹਿ ਕੇ ਦੇਣੀ ਹੈ, ਠੀਕ ਆ?
ਹਾਂਜੀ
ਨਹੀਂ, ਵੈਰੀ ਗੁੱਡ। ਜੇ ਗੱਲ ਕਰ ਲਈਏ, ਦੇਖਿਓ ਹੁਣ ਝੋਟੀ ਦਾ ਤੁਸੀਂ ਬਾਂਤਰ ਬੂੰਤਰ ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦੇਣਾ। ਝੋਟੀ ਜਿਹੜੀ ਹੈਗੀ ਚੰਗੀ ਹੈ ਮਿੱਤਰੋ, ਤੇ ਰੇਟ ਵੀ ਜਿਹੜਾ ਹੈਗਾ ਉਹ ਤੁਸੀਂ ਦੱਸੋਗੇ ਵੀ ਵਾਜਬ ਹੈ ਕਿ ਵੱਧ ਹੈ। ਅੱਛਾ, ਜਿਹੜੀ ਤੇਰੀ ਮਗਰ ਆ ਗਈ ਜਿਹੜੀ ਮੈਂ, ਇਹ ਵੀ ਜਿਹੜੀ ਹੈਗੀ ਦੇਖੀ ਖੜਨੀ ਖੁੜਨੀ ਦੇਖ ਲੈ, ਇਹਦਾ ਥਣ ਲੇਵਾ ਚੈੱਕ ਕਰਵਾ ਦਾਂ।
ਹਾਂਜੀ।
ਆਹ ਦੇਖ ਲਓ ਮਿੱਤਰੋ, ਹੁਣ ਕਿੱਡੇ ਸਾਫ਼ ਥਣ ਲੇਵੇ ਵਾਲੀ ਹੈ। ਮੈਨੂੰ ਐ ਦੱਸ ਦੇ ਇਹਦਾ ਸੂਆ।
ਇਹਦਾ ਸੂਆ ਤੀਜਾ ਬਾਈ,
ਵੈਰੀ ਗੁੱਡ। ਤੀਜਾ ਸੂਆ ਤੇ ਦਿਨ ਕਿੰਨੇ ਲੈ ਜੂਗੀ?
ਦਿਨ ਇਹਦੇ ਹਫਤਾ ਪਿਆ ਜੇ ਸਹੀ।
ਹਫਤਾ।
ਹਾਂਜੀ।
ਕਿੰਨੇ ਦੁੱਧ ਵਾਲੀ ਕਹਿ ਕੇ ਦਿੱਤੀ ਮਾਲਕਾਂ ਨੇ?
ਮਾਲਕਾਂ ਨੇ ਤਾਂ ਸੋਲਾਂ ਕਿਹਾ ਆਪਾਂ, ਪਰ ਪੰਦਰਾਂ ਕਹਿ ਕੇ ਦੇਣੀ ਆ।
ਪੰਦਰਾਂ ਕਹਿ ਕੇ, ਹਫਤਾ ਬਾਕੀ ਪਿਆ, ਤੀਜਾ ਸੂਆ ਸੂਗੀ।
ਹਾਂਜੀ। ਹਫਤਾ ਬਾਕੀ, ਤੀਜਾ ਸੂਆ।
ਖੋਲ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਲੋ ਵੀ ਗੁਰਨੂਰ ਦੀਆਂ ਮੱਝਾਂ ਦੋਨੇ ਹੀ ਚੰਗੀਆਂ ਨੇ। ਆ ਵੀ ਜਿਹੜੀ ਹੈਗੀ ਨਾ ਪੂਰੇ ਵਜਨ ਵਾਲੀ ਝੋਟੀ ਹੈ, ਤੀਜਾ ਸੂਆ ਸੂੰਦੀ ਆ, ਹਜੇ ਹਫਤਾ ਬਾਕੀ ਪਿਆ ਮਿੱਤਰੋ। ਕੱਦ ਕਾਠ ਤੁਸੀਂ ਚੈੱਕ ਕਰ ਲਓ, ਇਹਦਾ ਵੀ ਕੱਦ ਕਾਠ ਚੰਗਾ ਆ ਗਿਆ। ਪੈਰਾਂ ਪੂਰਾਂ ਦੀ ਦੇਖ ਲਓ, ਚੈੱਕ ਕਰ ਲਓ। ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਨਾ, ਲੇਵੇ ਵਾਲੇ ਪਾਸੋਂ ਜਿਹੜੀ ਬਹੁਤ ਸਾਫ ਸੁਥਰੇ ਲੇਵੇ ਵਾਲੀ ਆ। ਇਹ ਇੱਧਰ ਲਿਆ ਕਰਾਂ, ਨਾਲੇ ਪਤਲੇ ਪਿੰਡੇ ਵਾਲੀ ਝੋਟੀ ਹੈਗੀ, ਖੜਾ ਲਈ ਹੌਲੀ ਕਿਤੇ ਨੇ। ਸਿੰਗ ਵੀ ਜਿਹੜਾ ਹੈਗਾ ਚੰਗਾ ਹੈਗਾ, ਹੈ ਨਹੀਂ ਹੈਗਾ। ਦੁੱਧ ਵਾਲੀ ਮੈਂ ਹੈਗਾ। ਇੱਥੋਂ ਦੇਖੋ ਲੇਵੇ ਵਾਲੀ, ਲੈ ਚੱਲ ਲੈ ਚੱਲ। ਲੋ ਵੀ ਆਹ ਦੇਖ ਲਓ, ਐਨ ਤੋਰ ਤੂਰ ਜਮਾ ਮੱਲਾਂ ਵਾਂਗੂ ਤੁਰਦੀ ਐ। ਦਿਨ ਹਜੇ ਬਾਈ ਕਹਿੰਦਾ ਸੱਤ ਲੈ ਜੂਗੀ, ਕਿਉਂਕਿ ਸੱਤ ਦਿਨਾਂ ਦੀ ਆਪਾਂ ਇਹ ਗੱਲ ਕਹਿ ਸਕਦੇ, ਥਣ ਵੀ ਹਜੇ ਢਿੱਲਾ ਪਿਆ, ਕੋਈ ਹਜੇ ਇਹਨੇ ਥਣਾਂ ਦੇ ਵਿੱਚ ਧਾਰਾਂ ਧੂਰਾਂ ਪਾਈਆਂ ਨਹੀਂ ਹੈਗੀਆਂ। ਇੱਥੇ ਖੜਾ ਮੈਨੂੰ, ਰੇਟ ਦੱਸ ਇਹਦਾ।
ਰੇਟ ਇਹ ਵੀ ਇੱਕ ਪੱਚੀ ਦੇ ਦਾਂਗੇ ਜੈਸ ਨੋ ਜੀ। ਰੇਟ ਇੱਕ ਪੈਂਤੀ ਕਰਾ ਲਾ ਭਾਵੇਂ ਚਾਲੀ ਕਰਾ ਲਾ, ਪਰ ਇੱਕ ਪੱਚੀ ਦੀ ਆਪਾਂ ਦੇਣੀ ਆ ਜੈਸ ਨੋ ਜੀ।
ਠੀਕ ਹੈ, ਇੱਕ ਪੱਚੀ ਦੀ ਛੋੜ ਛੱਪਾ ਤਾਂ ਕਰੇਗਾ ਯਾਰ?
ਹਾਂ ਹਾਂਜੀ, ਕਰ ਦਿਆਂਗੇ, ਮਾਣ ਤਾਂ ਨਹੀਂ ਕਰ ਦਿਆਂਗੇ ਤਾਂ ਖੁੱਲਾ।
ਠੀਕ ਹੈ, ਲਿਆ ਫਿਰ ਕਰਾ ਇੱਧਰ ਇੱਕ ਵਾਰੀ ਲੰਮੀ ਹੋਰ ਤੋਰ ਦੇ, ਕੱਦ ਦੀ ਜੱਜਮੈਂਟ ਕਰਵਾ ਦਾਂ।
ਹਾਂਜੀ, ਆ ਜਾ।
ਆ ਦੇਖਿਓ ਕੱਦ ਕਾਠ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਦੀ ਹੈ। ਪਹਿਲੀ ਵੀਡੀਓ ਬਾਈ ਦੇ ਘਰੋਂ ਆਪਣੀ, ਤੇ ਹਾਰ ਸ਼ਿੰਗਾਰ ਵੀ ਜਿਹੜਾ ਹੈਗਾ ਨਾ ਸਪੈਸ਼ਲ ਲਿਆ ਕੇ ਪਾਇਆ ਮਿੱਤਰਾ, ਹਨਾ?
ਹਾਂਜੀ।
ਸਹੀ ਗੱਲ, ਦੋ ਤਾਂ ਰੱਸੀ ਪਾਈ ਬੈਠਾ ਮਿੰਡਾ। ਲੈ ਵੀ ਆ ਵੀ ਬਹੁਤ ਜ਼ਿਆਦਾ ਚੰਗੇ ਪਤਲੇ ਪਿੰਡੇ ਵਾਲੀ ਦੁੱਧ ਵਾਲੀ ਝੋਟੀ ਆ ਗਈ। ਬਾਕੀ ਤਾਂ ਤੁਸੀਂ ਦੱਸੋਗੇ ਕਿਵੇਂ ਲੱਗੀ। ਲੈ ਚੱਲ ਅੰਦਰ ਕਰਾ ਬਣ ਦੇ। ਅੱਛਾ ਗੁਰਨੂਰ, ਨੰਬਰ ਕਿਹੜਾ ਚੱਲਦਾ?
ਨੰਬਰ ਤਾਂ ਬਾਈ ਆਪਾਂ ਬਾਅਦ ਚੋਂ ਦੱਸਾਂਗੇ, ਪਹਿਲਾਂ ਆਪਣਾ ਵਪਾਰੀ ਵੀਰ ਮਾਲ ਲੈ ਜਾਣ ਭਾਵੇਂ, ਉਹਨਾਂ ਨੂੰ ਵੀ ਨਫਾ ਦੇਣਗੇ, ਆਪਾਂ ਜਾਇਜ਼ ਰੇਟ ਕੀਤੇ ਬਿਲਕੁਲ।
ਅੱਛਾ, ਵੀ ਤੇਰਾ ਕਹਿਣ ਤੋਂ ਭਾਵ ਵੀ ਜੇ ਕੋਈ ਬੰਦਾ ਵੇਚਣ ਵਾਲਾ ਲੈ ਜਾਂਦਾ, ਠੀਕ ਹੈ,
ਹਾਂਜੀ ਹਾਂਜੀ, ਜਮਾਂ ਜਾਇਜ਼ ਰੇਟ ਕਰੇ ਆ।
ਓਕੇ। ਮਾਨਤਾ ਤਾਂ ਫਿਰ ਕਰਨਾ ਹੀ ਪਊ ਫਿਰ, ਡਰਦਾ ਹਜੇ ਨਵਾਂ ਨਵਾਂ ਵਪਾਰ ਵੀ।
ਕਰ ਦਿਆਂਗੇ ਕਰ ਦਿਆਂਗੇ, ਖੁੱਲਾ ਕਰ ਦਿਆਂਗੇ ਮੈਂ।
ਜੇ ਮਤਲਬ ਤੇਰੇ ਮਨ ਦੇ ਵਿੱਚ ਇਹ ਗੱਲ ਹੈਗੀ ਵੀ ਭਾਈ ਜਿਹੜੇ ਚਾਰ ਰੁਪਈਏ ਬਚਣ ਆਦੇ ਕੋਲੇ ਆ ਜਾਣ, ਹਨਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਬਾਕੀ ਰਕਮ ਵੀ ਹੁੰਦੀ ਹੈ ਜਿਹੜੀ, ਚਲੋ ਖੁਰਦੀ ਵੀ ਹੈਗੀ ਰਕਮ, ਪਰ ਮੈਂ ਕਹਿਣਾ ਵੀ ਜਾਇਜ਼ ਨਫੇ ਤੇ ਜਿੰਨਾ ਕੁ ਤੂੰ ਜਾਇਜ਼ ਜਾਇਜ਼ ਕੰਮ ਕਰੇਂਗਾ ਨਾ।
ਹਾਂਜੀ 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 ਹਾਂਜੀ।
ਤੇ ਚਲ ਨੰਬਰ ਦੱਸ ਫਿਰ ਤੇਰਾ।
ਨੰਬਰ ਆਪਣਾ ਹੈਗਾ ਬਾਹਠ ਅੱਠ ਸੌ ਸੰਤਾਲੀ ਜੀ, ਛਿਆਸੀ ਦੋ ਸੌ ਛੇ ਜੀ।
ਠੀਕ ਹੈ। ਲੋ ਵੀ ਮਿੱਤਰੋ, ਇਹ ਸੀ ਬਾਈ ਗੁਰਨੂਰ, ਪਿੰਡ ਬਾਹੋ ਸੇਵੀਆ ਤੋਂ। ਦੋ ਝੋਟੀਆਂ ਨੇ ਬਾਈ ਕੋਲੇ, ਦੋਵੇਂ ਦੀਆਂ ਦੋਵੇਂ ਜਿਹੜੀਆਂ ਹੈਗੀਆਂ ਚੰਗੀਆਂ ਨੇ, ਤੇ ਕਿਵੇਂ ਲੱਗੀਆਂ ਦੱਸਿਓ ਜਰੂਰ। ਆਹ ਜਿਹੜੀ ਹੈਗੀ ਜਿਹੜੀ ਗੱਲ ਮੈਂ ਬਾਅਦ ਚ ਫੇਰ ਇੱਕ ਵਾਰੀ ਤੁਹਾਨੂੰ ਦੱਸਦਾ ਵੀ ਕੱਦ ਕਾਠ ਬਹੁਤ ਆ, ਦੁੱਧ ਜਿਹੜਾ ਹੈਗਾ ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਤੜਕੇ ਇਹ ਹੈਗੀ ਜਿਹੜੀ ਚੋਈ ਨਹੀਂ ਹੈਗੀ, ਪੰਜ ਚਾਰ ਘੰਟੇ ਟੱਪੇ ਹੋਏ ਨੇ। ਕਿਵੇਂ ਲੱਗਿਆ ਕੰਮ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ।